ਮੈਂ ਸਮਝਦਾ ਸਾਡੀ ਪੰਜਾਬੀ ਇੰਡਸਟਰੀ ਦੇ ਲਈ, ਸਾਡੀ ਪੂਰੀ ਫਿਲਮ ਇੰਡਸਟਰੀ ਦੇ ਲਈ ਬਹੁਤ ਅੱਜ ਖੁਸ਼ੀ ਦਾ ਦਿਨ ਹੈ, ਬਹੁਤ ਵਡਭਾਗਾ ਦਿਨ ਹੈ ਕਿ ਕਲਾਕਾਰਾਂ ਨੂੰ ਐਸੇ ਅਵਾਰਡ ਦੇ ਨਾਲ ਨਵਾਜਿਆ ਗਿਆ, ਕਿਉਂਕਿ ਹਮੇਸ਼ਾ ਇਹ ਜਿਹੜਾ ਪੱਖ ਸੀ ਇਗਨੋਰ ਕੀਤਾ ਜਾਂਦਾ ਸੀਗਾ। ਸੋ ਨਿਰਮਲ ਰਿਸ਼ੀ ਭੈਣ ਜੀ ਹੋਰਾਂ ਨੂੰ ਇੱਕ ਅਵਾਰਡ ਦੇਣਾ ਮੈਂ ਸਮਝਦਾ ਕਿ ਪੂਰੀ ਇੰਡਸਟਰੀ ਨੂੰ ਅਵਾਰਡ ਦੇਣ ਦੇ ਬਰਾਬਰ ਹੈ, ਕਿਉਂਕਿ ਜਿਹੜੀ ਉਹਨਾਂ ਦੀ ਘਾਲਣਾ, ਜਿਹੜਾ ਉਹਨਾਂ ਦਾ ਸੰਘਰਸ਼ ਹੈ, ਜਿੱਥੋਂ ਲੈ ਕੇ ਆਏ, ਉਹ ਹੋਰ ਲੋਕਾਂ ਲਈ, ਹੋਰ ਕੁੜੀਆਂ ਲਈ ਰਾਹ ਦਸੇਰੇ ਬਣੇ।
ਜੀ।
ਅੱਜ ਜਿਹੜੀਆਂ ਨਵੀਆਂ ਕੁੜੀਆਂ ਸਾਡੀ ਇੰਡਸਟਰੀ 'ਚ ਆਉਂਦੀਆਂ ਨੇ, ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਹਾਂ ਕਿ ਜੇ ਨਿਰਮਲ ਰਿਸ਼ੀ ਭੈਣ ਜੀ ਹੋਰੀ ਉਹਨਾਂ ਟਾਈਮਾਂ 'ਚ ਘਰਾਂ 'ਚੋਂ ਨਿਕਲ ਕੇ ਬਾਹਰ ਸਿਨੇਮੇ ਤੇ ਆਏ, ਉਹਨੇ ਕੁਝ ਕੀਤਾ, ਆਪਣਾ ਨਾਮ ਬਣਾਇਆ, ਵੱਖਰਾ ਨਾਮ ਬਣਾਇਆ, ਆਪਣੀ ਸਪੈਸ਼ਲ ਕੋਈ ਹੋਂਦ ਬਣਾਈ, ਉਹ ਤੁਹਾਡੇ ਲਈ ਇੱਕ ਰਾਹ ਦਸੇਰਾ ਬਣਿਆ, ਤੁਹਾਡੇ ਲਈ ਇੱਕ ਨਾਮ ਬਣਿਆ।
ਜੀ। ਜੀ।
ਸਾਡੇ ਕੋਲ ਕੁੜੀਆਂ 'ਚ ਬਹੁਤ ਥੋੜੇ ਨਾਂ ਨੇ ਜਿਹੜੇ ਕਲਾ ਦੇ ਜਗਤ ਦੇ ਵਿੱਚ ਕਹਿਣ ਲਈ ਨਾਂ ਨੇ। ਉਹਨਾਂ ਤੋਂ ਬਾਅਦ ਬਹੁਤ ਸਾਰੀਆਂ ਹੋਰ ਸਾਡੀਆਂ ਭੈਣਾਂ ਆਈਆਂ ਇਸ ਕਲਾ ਦੇ ਜਗਤ ਵਿੱਚ। ਸੋ ਪ੍ਰਾਣ ਸੱਭਰਵਾਲ ਜੀ ਨੂੰ ਉਹਨਾਂ ਦੇ ਨਾਲ ਇੱਕ ਅਵਾਰਡ ਮਿਲਿਆ ਜੀ, ਉਹ ਰੰਗਕਰਮੀ ਨੇ ਸਾਡੇ ਪਟਿਆਲੇ ਤੋਂ। ਸੋ ਮੈਂ ਆਪਣੀ ਸੰਸਥਾ ਪਫਟਾ ਵੱਲੋਂ, ਸਾਨੂੰ ਖੁਸ਼ੀ ਹੈ ਕਿ ਸਾਡੇ ਇਸ ਜਿਹੜੀ ਪਫਟਾ Punjabi Film and T V Actors Association ਹੈ, ਅਹ ਭੈਣ ਜੀ ਨਿਰਮਲ ਰਿਸ਼ੀ ਉਹਦੇ ਸਰਪ੍ਰਸਤ ਨੇ। ਸੋ ਸਾਡੇ ਸਰਪ੍ਰਸਤ ਨੂੰ ਮਾਣ ਮਿਲਣਾ, ਸਾਡੇ ਸੀਨੀਅਰ ਕਲਾਕਾਰ ਨੂੰ ਪ੍ਰਾਣ ਸੱਭਰਵਾਲ ਨੂੰ ਮਾਣ ਮਿਲਣਾ, ਮੈਂ ਕਹਿੰਦਾ ਸਾਡੇ ਮਾਣ ਲਈ ਗੱਲ ਹੈ, ਕਲਾਕਾਰਾਂ ਦੇ ਮਾਣ ਲਈ ਗੱਲ ਹੈ। ਸੋ ਮੈਂ ਬਹੁਤ ਬਹੁਤ ਸ਼ੁਭਕਾਮਨਾਵਾਂ ਭੇਜਦਾ। ਬਹੁਤ ਚੰਗੀ ਗੱਲ ਹੈ ਜੀ, ਬਹੁਤ ਖੁਸ਼ੀ ਦੀ ਗੱਲ ਹੈ। ਅੱਜ ਸਾਡਾ ਸਿਨੇਮਾ ਖੁਸ਼ੀ ਨਾਲ ਸ਼ਾਰ-ਸ਼ਾਰ ਹੈ। ਅੱਜ ਗਣਤੰਤਰਤਾ ਦਿਵਸ ਦੇ ਮੌਕੇ ਜਿਹੜੀ ਵੱਡੀ ਖੁਸ਼ੀ ਸਾਨੂੰ ਮਿਲੀ ਹੈ, ਮੈਂ ਕਹਿੰਦਾ ਸਾਡੇ ਲਈ ਵੱਡੀ ਗੱਲ ਹੈ ਜੀ।
ਅਹ ਭਾਜੀ, ਮੈਨੂੰ ਲੱਗ ਰਿਹਾ ਕਿ ਸਾਡੀ ਸਾਰੀ ਇੰਡਸਟਰੀ ਨੂੰ ਇਹ ਸਨਮਾਨ ਮਿਲਿਆ, ਸਾਨੂੰ ਸਾਰਿਆਂ ਨੂੰ ਮਿਲਿਆ। ਅਹ ਸਰਦਾਰ ਮਨਮੋਹਨ ਸਿੰਘ ਉਹਨਾਂ ਨੇ ਜਦੋਂ ਜੀ ਆਇਆਂ ਨੂੰ ਫਿਲਮ ਪਹਿਲੀ ਕੀਤੀ ਸੀ ਪੰਜਾਬ ਲਈ, ਤੇ ਉਦੋਂ ਇੱਕ ਸੁਪਨਾ ਸਜਾਇਆ ਗਿਆ ਸੀ ਕਿ ਇਹ ਫਿਲਮਾਂ ਨੂੰ ਵੀ ਕੋਈ ਰੈਕਗਨਾਈਜ਼ ਕਰੇਗਾ, ਲੋਕੀ ਦੇਖਣਗੇ। ਤੇ ਮੈਨੂੰ ਲੱਗਦਾ ਅੱਜ ਉਹ ਸਿਨੇਮਾ ਆਪਣੇ ਅਰੂਜ ਤੇ ਹੈ ਕਿ ਜਦੋਂ ਅੱਜ ਨਿਰਮਲ ਰਿਸ਼ੀ ਜੀ ਨੂੰ, ਪ੍ਰਾਣ ਸੱਭਰਵਾਲ ਸਾਹਿਬ ਨੂੰ, ਇਹਨਾਂ ਨੂੰ ਅੱਜ ਪਦਮ ਸ਼੍ਰੀ ਅਵਾਰਡ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ। ਪੂਰੀ ਇੰਡਸਟਰੀ ਦਾ, ਪੰਜਾਬੀ ਫਿਲਮ ਇੰਡਸਟਰੀ ਦਾ ਸਨਮਾਨ ਹੈ ਔਰ ਸਾਡੇ ਲਈ ਬਹੁਤ ਫਖਰ ਦੀ ਗੱਲ ਹੈ ਕਿ ਅਸੀਂ ਅੱਜ ਇਕੱਠੇ ਸ਼ੂਟ ਵੀ ਕਰ ਰਹੇ ਹਾਂ। ਹੁਣੇ ਅਸੀਂ ਕੇਕ ਕੱਟਿਆ ਹੈ ਉਹਨਾਂ ਦੀ ਇਸ ਅਹ, ਪ੍ਰਾਪਤੀ ਦਾ, ਅ, ਪੂਰੀ ਇੰਡਸਟਰੀ ਦੀ ਇਸ ਪ੍ਰਾਪਤੀ ਦਾ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਅਸੀਂ ਫਿਲਮ ਵੀ ਉਹੀ ਸ਼ੂਟ ਕਰ ਰਹੇ ਹਾਂ, ਅਰਦਾਸ ਸਰਬੱਤ ਦੇ ਭਲੇ ਦੀ। ਸੋ ਬੜੇ ਸੋਹਣੇ ਮੌਕੇ ਤੇ, ਬੜੇ ਚੰਗੇ ਸਮੇਂ ਤੇ ਇਹ ਜਿਹੜਾ ਅਵਾਰਡ ਹੈ ਸਾਡੀ ਝੋਲੀ ਪਿਆ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਔਰ ਮੈਂ ਤਹਿ ਦਿਲੋਂ ਸਾਰੀ ਜਿੰਨੇ ਵੀ ਪੰਜਾਬੀ ਫਿਲਮ ਦੇ ਨਾਲ ਜੁੜੇ ਹੋਏ ਨੇ, ਜਿਨ੍ਹਾਂ ਦਾ ਵੀ ਇਹਦੇ ਵਿੱਚ ਜਿੰਨਾ ਵੀ ਯੋਗਦਾਨ ਆ, ਉਹਨਾਂ ਦਾ ਪਹਿਲਾਂ ਤਾਂ ਸ਼ੁਕਰੀਆ ਅਦਾ ਕਰਦਾ। ਬਾਕੀ ਨਿਰਮਲ ਮੈਡਮ ਨੂੰ ਪਦਮ ਸ਼੍ਰੀ ਮਿਲਣ ਵਾਲੀ ਜਿਹੜੀ ਗੱਲ ਆ, ਇਹ ਤਾਂ ਚਾਅ ਚੜਿਆ ਪਿਆ ਸਾਰੇ ਪੰਜਾਬ ਨੂੰ, ਖਾਸ ਕਰਕੇ ਸਾਡੀ ਪੰਜਾਬੀ ਇੰਡਸਟਰੀ ਨੂੰ। ਔਰ ਅਸੀਂ ਮੈਂ ਦਿਲੋਂ ਦੁਆ ਕਰਦਾ ਕਿ ਜਿਹੜੀ ਸਾਡੀ ਪੰਜਾਬੀ ਇੰਡਸਟਰੀ ਆ, ਪੰਜਾਬੀ ਫਿਲਮ ਫੈਮਿਲੀ ਆ, ਇਹ ਹੋਰ ਵਧੇ ਫੁੱਲੇ, ਐਦਾਂ ਹੀ ਹੋਰ ਜਿਹੜੇ ਪਦਮ ਸ਼੍ਰੀ ਮਿਲਣ ਤਾਂ ਕਿ ਪੰਜਾਬੀ ਹਮੇਸ਼ਾ ਮੱਲ ਮਾਰਨ। ਇਹ ਹੋਰ ਵਧੇ ਫੁੱਲੇ, ਐਦਾਂ ਹੀ ਹੋਰ ਜਿਹੜੇ ਪਦਮ ਸ਼੍ਰੀ ਮਿਲਣ ਤਾਂ ਕਿ ਪੰਜਾਬੀ ਹਮੇਸ਼ਾ ਮੱਲ ਮਾਰਨ।